ਦੱਸਦਾ ਜਸੂਸ ਦਿੱਲੀ ਜਾ ਕੇ ਰਾਣੀ ਨੂੰ ਵੀ ਫਿਰੋਜ਼ਪੁਰ ਵਿੱਚ ਜਿਹੜਾ ਪਾਣੀ ਛੱਡਿਆ ਨਾ, ਉਹਦੀ ਆ ਸਾਰੀ CID ਜਾ ਕੇ ਸਰਕਾਰ ਨੂੰ ਦੇ ਰਹੇ ਨੇ। ਦੱਸਦਾ ਜਸੂਸ ਦਿੱਲੀ ਜਾ ਕੇ ਰਾਣੀ ਨੂੰ।
ਵਾਹ ਜੀ ਵਾਹ।
ਤੀਰ ਵਾਲੇ, ਤੀਰ ਵਾਲੇ, ਤੀਰ ਵਾਲੇ ਬਾਬੇ ਦੀ ਮੈਂ ਖੋਜ ਵੇਖੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਮੋਦੀਆ, ਬੱਬਰ ਸ਼ੇਰਾਂ ਦੀ ਇੱਥੇ ਫੌਜ ਬੈਠੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਮੋਦੀਆ, ਬੱਬਰ ਸ਼ੇਰਾਂ ਦੀ ਇੱਥੇ ਫੌਜ ਬੈਠੀ ਏ।
ਸਾਰੇ ਵੀਰ, ਬਾਬਾ ਜੀ ਬੋਲੋ, ਸਾਰੇ ਵੀਰ ਬੋਲਣ, ਪਤਾ ਲੱਗ ਜੋਸ਼ ਨਾਲ।
ਸਾਰੇ ਸਿੰਘਾਂ ਨੂੰ ਬੇਨਤੀ ਹੈ, ਜਿੰਨੇ ਵੀਰ ਖੜੇ ਆ।